ਲੋ ਬਈ ਮਿੱਤਰੋ, ਕਾਨੂੰਨ ਦੀ ਉਲੰਘਣਾ ਕਰਨੀ ਪੈਣੀ ਹੈ। ਹੈਲੋ ਜੀ, ਉੱਠ ਖੜ੍ਹੇ ਆਪਾਂ ਤੇ ਟਾਈਮ 6:30 ਹੋਣ ਵਾਲੇ ਆ, ਪਰ ਬਾਹਰ ਹਜੇ ਹਨੇਰਾ ਹੀ ਆ, ਪਤਾ ਨਹੀਂ ਬੱਦਲਵਾਈ ਕਰਕੇ ਆ। ਹੁਣ ਖਾਂਦੇ ਪੀਂਦੇ ਹਾਂ, ਬਣਾਉਂਦੇ ਹਾਂ ਕੁਛ ਨਾ ਕੁਛ ਤੇ ਫਿਰ ਸਮਾਨ ਸਮੂਨ ਪੈਕ ਕਰਕੇ ਫਿਰ ਜਾਂਦੇ ਹਾਂ। ਬੰਨ੍ਹ ਲਿਆ ਜੀ ਸਾਰਾ ਸਮਾਨ, ਚਲੋ ਚੱਲੀਏ। ਓਕੇ ਜੀ, ਧੰਨਵਾਦ ਕੈਂਪ ਗਰਾਊਂਡ ਵਾਲਿਓ। ਹੁਣ ਅਸੀਂ ਚੱਲੇ। ਉਹ ਸਾਹਮਣੇ ਆਪਣੇ ਮੱਥੇ ਲੱਗੀਆਂ ਚੜ੍ਹਾਈਆਂ। ਤੇ ਅੱਜ ਆਪਣਾ ਸਫ਼ਰ ਹੈਗਾ ਉਹੀ ਕੱਲ੍ਹ ਵਾਂਗ 109-10 ਕਿਲੋਮੀਟਰ ਦੇ ਨੇੜੇ ਤੇੜੇ। ਅੱਜ ਇੱਥੋਂ ਦੀ ਜਿਹੜੀ ਰਾਜਧਾਨੀ ਹੈ New Brunswick ਦੀ, ਫਰੈਡਰਿੰਗਟਨ, ਉਹਦੇ ਵਿੱਚੋਂ ਦੀ ਆਪਾਂ ਹੋ ਕੇ ਲੰਘਣਾ ਗਾ। ਇੱਥੋਂ ਹੈਗੀ ਆ ਮੇਰੇ ਹਿਸਾਬ ਨਾਲ ਅੱਧੇ ਕੁ ਜਿਹੇ 'ਚ ਪੈ ਜਾਣੀ ਆਪਾਂ ਨੂੰ, 60-65 ਕਿਲੋਮੀਟਰ ਹੈ। ਚੜ੍ਹਾਈਆਂ ਨਾਲ ਮੱਥੇ ਲਾਉਂਦੇ ਜਾਈਏ। ਇਹੋ ਜਿਹੇ ਨਜ਼ਾਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਹੀ ਰਹਿਣੇ ਅੱਜ। ਅੱਜ ਮਿੱਤਰੋ ਗਰਮੀ ਵੀ ਬਹੁਤ ਵੱਧ ਜਾਣੀ ਹੈ, 32-33 ਹੋਣਾ ਗਾ। ਉੱਤੋਂ ਮੈਨੂੰ ਐਂ ਲੱਗਦਾ ਸਾਰਿਆਂ ਨਾਲੋਂ ਔਖਾ ਰਾਹ New Brunswick ਦਾ ਗਾ। ਮੈਨੂੰ ਨਾ ਮਿਲਿਆ ਸੀਗਾ, ਕਿੱਥੇ ਮਿਲਿਆ ਸੀ ਉਹ ਆਪਾਂ ਨੂੰ? ontario ਮਿਲਿਆ ਸੀ, ਨੰਬਰ 17 ਹਾਈਵੇ 'ਤੇ ਜਦੋਂ ਆਪਾਂ ਆ ਰਹੇ ਸੀ। ਉਹ ਦੱਸਦਾ ਸੀ, ਮੈਂ ਆਪਦੇ ਪਿਓ ਨਾਲ ਕੀਤਾ ਸੀ, ਕਹਿੰਦਾ New Brunswick ਦੀਆਂ ਚੜ੍ਹਾਈਆਂ, ਓ ਹੋ ਹੋ, ਉਹੀ ਗੱਲ ਹੈ, New Brunswick ਦੀਆਂ ਚੜ੍ਹਾਈਆਂ, ਓ ਹੋ ਹੋ ਹੋ। ਇਹ ਤੁਹਾਨੂੰ ਸਾਈਕਲ ਚਲਾ ਕੇ ਪਤਾ ਲੱਗੂ। ਇਹ ਮੁੱਕਣ ਦਾ ਨਾਂ ਨਹੀਂ ਲੈਂਦੀਆਂ, ਇਹ ਆਉਂਦੀਆਂ ਹੀ ਰਹਿੰਦੀਆਂ, ਆਉਂਦੀਆਂ ਹੀ ਰਹਿੰਦੀਆਂ। ਕੱਲ੍ਹ ਵੀ ਆਪਣੇ ਨਾਲ ਆਈ ਹੋਈ ਸੀ, ਆਉਂਦੀਆਂ ਹੀ ਰਹੀਆਂ, ਆਉਂਦੀਆਂ ਹੀ ਰਹੀਆਂ। ਅੱਜ ਵੀ ਐਂ ਹੋ ਰਹੀ ਹੈ ਤੇ ਇਹ ਆਉਂਦੀਆਂ ਹੀ ਰਹਿਣੀਆਂ ਮੈਨੂੰ ਲੱਗਦਾ। ਇੱਥੋਂ ਜੀ ਆਪਾਂ 610 ਲੈ ਲੈਣਾ ਰੂਟ। ਇਹ ਵੀ ਚੜ੍ਹਾਈ ਆ ਗਈ। ਜਮਾਂ ਗੁੰਮ ਹੋਇਆ ਪਿਆ, ਇੱਕ ਪੱਤਾ ਵੀ ਨਹੀਂ ਹਿੱਲਦਾ। ਇੰਨੀ ਹਿਊਮਸ ਅੱਜ, ਬੜੀ ਜ਼ਿਆਦਾ। ਜੀ ਕਰਦਾ ਹੈਲਮਟ ਜਿਹਾ ਵਗਾ ਕੇ ਮਾਰਾਂ, ਮੁੜਕਾ ਆਈ ਜਾਂਦਾ ਹੁਣੀ। ਹਾਲੇ ਟਾਈਮ ਹਜੇ 8:30 ਹੋਏ ਆ। ਤੂੰ ਚੜ੍ਹਾਈ ਤੇ ਚੜ੍ਹਾਈ, ਚੜ੍ਹਾਈ ਤੇ ਚੜ੍ਹਾਈ, ਉੱਤੇ ਉਹ ਹੋਰ ਆ ਗਈ ਚੜ੍ਹਾਈ। ਲੋ ਬਈ ਮਿੱਤਰੋ, ਕਾਨੂੰਨ ਦੀ ਉਲੰਘਣਾ ਕਰਨੀ ਪੈਣੀ ਹੈ, ਹੈਲਮਟ ਲਾ ਕੇ ਚਲਾਉਣਾ ਪੈਣਾ। ਚਲੋ।
ਖਤਰਨਾਕ ਚੜ੍ਹਾਈ। ਓਹੋ, ਕਰਤੀ ਫਤਿਹ, ਥੋੜ੍ਹੀ ਰਹਿ ਗਈ। ਉਹ ਚੜ੍ਹਾਈ ਹਜੇ ਚੜ੍ਹ ਕੇ ਆਏ ਆ, ਉਹ ਅੱਗੇ ਇੱਕ ਹੋਰ ਆ ਗਈ। ਚੜ੍ਹਾਈ ਤੇ ਚੜ੍ਹਾਈ ਹੈ, ਚੜ੍ਹਾਈ ਤੇ ਚੜ੍ਹਾਈ। ਇਹ ਵੀ ਬਹੁਤ ਹੀ ਖਤਰਨਾਕ ਹੈ। ਕਿਵੇਂ ਹੋ? ਲੋ ਜੀ, ਇੱਥੋਂ ਆਪਾਂ ਮੁੜ ਜਾਣਾ 615। 615 ਦੀ ਤਾਂ ਸੜਕ ਹੀ ਨਹੀਂ ਬਣੀ ਜੀ। ਚਲੋ ਕੋਈ ਗੱਲ ਨਹੀਂ, ਉਤਰਾਈਆਂ ਚੜ੍ਹਾਈਆਂ ਤੇ ਵੀ ਉਨੀਆਂ ਹੀ ਹੋਣੀਆਂ। ਇਹ ਆਮ ਹੀ ਹੈ ਅਟਲਾਂਟਿਕ ਪ੍ਰੋਵਿੰਸਾਂ ਦੇ ਵਿੱਚ ਕਿ ਕਿਤੇ ਕਿਤੇ ਸੜਕ ਨਹੀਂ ਬਣੀ ਹੁੰਦੀ, ਐਂ ਬਜਰੀ ਜਿਹੀ ਪਾ ਕੇ ਉੱਤੇ ਮਿੱਟੀ ਪਾਈ ਹੁੰਦੀ ਹੈ, ਪਰ ਆਵਾਜਾਈ ਇਹ 'ਤੇ ਵੀ ਚੱਲਦੀ ਰਹਿੰਦੀ ਹੈ। ਲੋਕਲ ਟ੍ਰੈਫਿਕ ਜਿਹੜੀ ਹੁੰਦੀ ਹੈ ਉਹ ਇਹ 'ਤੇ ਆਉਂਦੀ ਜਾਂਦੀ ਰਹਿੰਦੀ ਹੈ। ਇਹ ਰਾਹ ਆਪਣਾ ਹੀ ਚੱਲਣਾ 24-25 ਕਿਲੋਮੀਟਰ। ਲੋ ਜੀ, ਸੜਕ ਦਾ ਵੀ ਟੋਟਾ ਆ ਗਿਆ। ਇਹ ਹੈ ਜੀ New Brunswick ਦੇ ਪਿੰਡ। ਆਹ ਸੱਜੇ ਪਾਸੇ ਗੈਸ ਸਟੇਸ਼ਨ ਆ ਗਿਆ। ਇੱਥੇ ਖੜ੍ਹ ਕੇ ਥੋੜ੍ਹਾ ਬਹੁਤ ਖਾ ਪੀ ਲੈਂਦੇ ਹਾਂ, ਫਿਰ ਲੰਚ ਆਪਾਂ 12:30 ਕਰਾਂਗੇ। ਹੁਣ 10:45 ਹੋਏ ਆ। ਆਪਾਂ ਕੇਲੇ ਤੇ ਦੁੱਧ ਪੀ ਲੈਂਦੇ ਹਾਂ ਬਸ। ਇੱਥੋਂ ਆਪਾਂ ਖੱਬੇ ਮੁੜ ਕੇ ਜਾਣਾ ਉਹ ਪਰਾਂ ਉਧਰ ਨੂੰ। ਲੋ ਜੀ, ਖਾ ਪੀ ਕੇ ਆਪਾਂ ਨਿਕਲ ਗਏ ਉੱਥੋਂ।
ਹਾਏ। ਲੋ ਜੀ, ਆਪਾਂ ਚੜ੍ਹ ਗਏ ਹੁਣ ਟ੍ਰੇਲ ਤੇ। ਵਧੀਆ ਛਾਵੇਂ ਛਾਵੇਂ ਜਾਈ ਜਾਵਾਂਗੇ, ਧੁੱਪ ਤੋਂ ਰਾਹਤ ਮਿਲ ਜੂ ਆਪਾਂ ਨੂੰ। ਇੱਥੇ ਰੁਕ ਕੇ ਖਾਂਦੇ ਪੀਂਦੇ ਆ ਜੀ। ਖਾਣਾ ਪੀਣਾ, ਬ੍ਰੈਡ, ਪੀਨਟ ਬਟਰ, ਕੇਲੇ, ਸੰਤਰਾ ਵੀ ਖਾ ਲੈਂਦੇ ਇੱਕ ਅੱਧਾ। ਚਲੋ ਸੰਤਰਾ ਖਾਈਏ ਇੱਕ। ਤੁਰ ਪਏ ਆਪਾਂ ਖਾ ਪੀ ਕੇ। ਲੋ ਜੀ, ਆਪਾਂ ਹੋ ਗਏ ਦਾਖਲ ਫਰੈਡਰਿੰਗਟਨ ਦੇ ਵਿੱਚ। ਇੱਥੋਂ ਦੀ ਰਾਜਧਾਨੀ ਹੈ ਇਹ New Brunswick ਸੂਬੇ ਦੀ। ਇੱਥੇ ਤਾਂ ਵਧੀਆ ਬਣਾਈ ਹੋਈ ਹੈ ਟ੍ਰੇਲ ਲੁੱਕ ਪਾ ਕੇ। ਕਹਿੰਦੇ ਫਿਰ ਵੀ ਰਾਜਧਾਨੀ ਆ, ਥੋੜ੍ਹਾ ਮੋਟਾ ਤਾਂ ਵਧੀਆ ਕਰਾਂਗੇ ਕੰਮ। ਵਾਹ ਜੀ ਵਾਹ, ਪਾਣੀ ਵਾਸਤੇ ਵੀ ਲੱਗਿਆ ਹੋਇਆ, ਭਰ ਹੀ ਲਈਏ। ਸ਼ੁਕਰੀਆ ਜੀ, ਸ਼ੁਕਰੀਆ। ਠੰਡਾ ਠੰਡਾ ਪਾਣੀ, ਵਾਹ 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 ਵਾਹ। ਉਹ ਹਿਰਨ ਫਿਰਦੇ ਜੀ। ਉਹ ਫਿਰਦਾ ਇੱਕ, ਉਹ ਫਿਰਦਾ। ਵਾਹ ਜੀ ਵਾਹ। ਉਹ ਬੈਲੀ ਘਾਰੀ ਲਈ ਫਿਰਦਾ। ਆ ਮੱਛੀਆਂ ਫੜੀ ਜਾਂਦਾ ਚੋਬਰ। ਆ ਵਧੀਆ ਬਣਿਆ ਹੋਇਆ ਬ੍ਰਿਜ। ਝੇਡਾਂ ਕਰਦਾ ਉਹ, ਝੇਡਾਂ ਜਵਾਕ।
ਕਰ ਆਏ ਜੀ ਆਪਾਂ ਪਾਰ ਇੱਥੋਂ ਦੀ ਰਾਜਧਾਨੀ ਫਰੈਡਰਿੰਗਟਨ। ਓਏ, ਵਧੀਆ ਟ੍ਰੇਲ ਬਣੀ ਹੋਈ ਹੈ ਸਾਈਕਲਿਸਟ ਲਈ, ਐਨ ਜਮਾਂ ਬੰਦਾ ਨਜ਼ਾਰੇ ਨਾਲ ਜਾਂਦਾ। ਆਸੇ ਪਾਸੇ ਪਰ ਜੰਗਲ ਹੀ ਹੈ। ਇਹ ਵੀ ਰੇਲ ਪਟੜੀ ਹੁੰਦੀ ਸੀ, ਤਾਂ ਕਰਕੇ ਬਸ ਉਹਨੂੰ ਫਿਰ ਟ੍ਰੇਲ ਬਣਾਤਾ। ਲੋ ਜੀ, ਇੱਥੋਂ ਮੁੜ ਜਾਂਦੀ ਹੈ ਟ੍ਰੇਲ, ਕਿਉਂਕਿ ਅੱਗੇ ਆ ਜਾਂਦਾ ਏਅਰਪੋਰਟ। ਫਰੈਡਰਿੰਗਟਨ ਦਾ ਏਅਰਪੋਰਟ ਹੈ, ਉਹ ਰਨਵੇ ਹੈ ਸਾਹਮਣੇ। ਫਿਰ ਏਅਰਪੋਰਟ ਦੇ ਉੱਤੋਂ ਦੀ ਹੋ ਕੇ ਦੁਬਾਰੇ ਇਹਦੀ ਸੇਧ ਨੂੰ ਆ ਜਾਂਦੀ ਹੈ। ਆਹ ਵੇਖੋ, ਉਹ ਜਿਹੜੇ ਫੋਟੋ ਸੈਸ਼ਨ ਕਰੀ ਜਾਂਦੇ ਆ, ਉਹ ਆਪਣੇ ਕੋਲ ਦੀ ਲੰਘ ਕੇ ਗਏ ਸੀ, ਆਪਾਂ ਨੂੰ ਕਹਿ ਕੇ ਗਏ ਸੀ ਗੁੱਡ ਜੌਬ। ਮੈਂ ਕਿਹਾ ਜੀ ਸ਼ੁਕਰੀਆ। ਬੰਦਾ ਬੁੜੀ ਹੈ, ਬੰਦਾ ਬੁੜੀ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਸੱਜਣ ਪਿਆਰੇ ਕੋਲੇ, ਟਿਮ ਹਾਰਟਨਸ। ਚਲੋ ਬਈ ਸੱਜਣੋ, ਆਪਾਂ ਵੀ ਚੱਲੀਏ। ਅੱਜ ਕਹਿੰਦੇ ਤੂਫਾਨ ਨੇ ਆਉਣਾ ਇੱਥੇ, ਦੇਖ ਲਾਂਗੇ ਜੋ ਕੁਛ ਉਹ ਦੇਖੀ ਜਾਓ। ਇਹ ਜਿਹੜੇ ਆਪਾਂ ਨੂੰ ਬੰਦਾ ਤੇ ਬੁੜੀ ਮਿਲੇ ਸੀ ਉੱਥੇ, ਉਹ ਬੁੜੀ ਕਹਿੰਦੀ ਮੈਂ ਇੱਥੇ ਪਹਿਲਾਂ ਰਹਿੰਦੀ ਰਹੀ ਹਾਂ ਆਹ ਸ਼ਹਿਰ ਦੇ ਵਿੱਚ, ਤੇ ਕਹਿੰਦੀ ਇਹ ਆਰਮੀ ਟਾਊਨ ਹੈ, ਤਾਂ ਕਰਕੇ ਕਹਿੰਦੀ ਬਹੁਤ ਸੁੰਨ ਸੁਨਾ ਗਈ ਇੱਥੇ, ਕਹਿੰਦੀ it's boring. ਇੱਥੋਂ ਆਪਣਾ ਕੈਂਪ ਗਰਾਊਂਡ ਰਹਿ ਗਿਆ 30 ਕਿਲੋਮੀਟਰ। ਹੁਣ ਜਦੋਂ ਉਹਨਾਂ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਤੁਸੀਂ ਵਾਕਈ ਕੈਂਪ ਗਰਾਊਂਡ ਦੇ ਵਿੱਚ ਰਹਿਣਾ ਅੱਜ, ਕਹਿੰਦੇ ਇੰਨਾ ਮੀਂਹ ਆਉਣਾ। ਮੈਂ ਕਿਹਾ ਜੀ ਹੋਰ ਸਾਡੇ ਕੋਲੇ ਕੋਈ ਚਾਰਾ ਹੀ ਹੈ ਨਹੀਂ। ਲੋ ਜੀ, ਟ੍ਰੇਲ ਆ ਗਈ ਆਪਣੀ। ਇਹ ਹੋਰ ਟ੍ਰੇਲ ਹੈ, ਇਹ ਸੜਕ ਦੇ ਨਾਲ ਜਾਂਦੀ ਹੈ, ਪਰ ਇਹਨੇ ਆਪਾਂ ਨੂੰ ਉਸੇ ਸਾਮੀ ਟ੍ਰੇਲ 'ਤੇ ਚੜ੍ਹਾ ਦੇਣਾ ਹੈਗਾ। ਇਹ ਤਾਂ ਕਹਿੰਦੇ ਆ ਕਿ ਤੁਸੀਂ ਇੱਧਰ ਹੀ ਵੜ ਜਾਓ। ਇਹ ਤੋਂ ਬਾਅਦ ਖਿੱਚ ਦਿੰਦੇ ਆ।
ਹੁਣ ਤਾਂ ਜੀ ਆਹ ਸੜਕਾਂ ਦਾ ਹਿਸਾਬ ਆਇਆ ਪਿਆ ਆਫ ਰੋਡਿੰਗ ਦਾ, ਟ੍ਰੇਲਾਂ ਤੇ ਜਾ ਜਾ ਕੇ। ਇਹੋ ਜਿਹੀਆਂ ਤਾਂ ਜਿੰਨੀ ਮਰਜ਼ੀ ਲਿਆਓ ਸੜਕਾਂ। ਓਵਰ ਕੌਨਫੀਡੈਂਟ ਵੀ ਨਹੀਂ ਹੋਣਾ। ਆਹ ਆਹ ਲੋ ਜੀ, ਉਹ ਆ ਗਈ ਸਾਹਮਣੇ ਆਪਣੀ ਟ੍ਰੇਲ ਮੈਨੂੰ ਲੱਗਦਾ। Hi, how are you? ਚਲੋ ਜੀ, ਇਹ ਤਾਂ ਬੰਦ ਕੀਤਾ ਪਿਆ ਜੀ, ਇਹਦੇ ਅੰਦਰ ਜਾ ਨਹੀਂ ਸਕਦੇ। ਠੀਕ ਹੈ ਜੀ, ਵਾਪਸ ਮੁੜ ਜਾਂਦੇ ਆ। ਸਾਈਕਲਿਸਟ ਆਉਂਦਾ ਆਪਣਾ ਵੀਰ। Thank you, you as well. ਕਹਿੰਦਾ ਸੇਫ ਰਾਈਡ। ਸ਼ੁਕਰੀਆ ਬਾਈ ਜੀ, ਸ਼ੁਕਰੀਆ। ਪਹੁੰਚ ਗਏ ਜੀ ਆਪਾਂ ਉੱਪਰ ਗੇਜ ਟਾਊਨ। ਤੇ ਆਪਣੀ ਕੈਂਪ ਸਾਈਟ ਵੀ ਬਸ ਰਹਿ ਗਈ 6 ਕਿਲੋਮੀਟਰ। ਹਵਾਵਾਂ ਚੱਲ ਪਈਆਂ। ਅੱਜ ਕਹਿੰਦੇ ਰਾਤ ਨੂੰ ਤੂਫਾਨ ਆਉਣਾ ਹੈ। ਕੋਈ ਗੱਲ ਨਹੀਂ, ਦੇਖ ਲਾਂਗੇ। ਆ ਗਈ ਜੀ ਹਾਈਵੇ। ਕੱਲ੍ਹ ਨੂੰ ਆਪਾਂ ਸ਼ਾਇਦ ਇੱਥੇ ਹੀ ਜਾਵਾਂਗੇ ਮਾਊਂਟਨ ਤੱਕ। ਲੋ ਜੀ, 1.5 ਕਿਲੋਮੀਟਰ ਰਹਿ ਗਈ ਕੋਏ ਕੈਂਪਿੰਗ, ਇੱਥੇ ਹੀ ਜਾਣਾ ਆਪਾਂ। ਲੋ ਜੀ, ਹਵਾ ਪੂਰੀ ਤੇਜ਼ ਚੱਲੀ ਜਾਂਦੀ ਹੈ।
ਆਪਦੇ ਆਣੇ ਤਾਂ ਆਪਾਂ ਪੂਰਾ ਠੋਕ ਕੇ ਲਾਤਾ ਟੈਂਟ ਸਾਰੇ ਪਾਸਿਆਂ ਤੋਂ। ਬਾਕੀ ਫਿਰ ਰਾਤ ਦੱਸੂ ਕਿਵੇਂ ਰਹਿੰਦਾ। ਠੀਕ ਹੈ ਜੀ, ਆਪਦੇ ਆਣੇ ਤਾਂ ਪੂਰਾ ਐਨ ਤਸੱਲੀ ਨਾਲ ਲਾਇਆ। ਅੰਦਰ ਭਾਰ ਵੀ ਰੱਖਤਾ ਇੱਧਰ, ਹਵਾ ਇੱਧਰੋਂ ਹੀ ਚੱਲਦੀ ਹੈ ਵੀ ਉੱਡੇ ਨਾ, ਉੱਧਰ ਵੀ ਰੱਖ ਜਾਂਦੇ ਆ। ਬਾਕੀ ਅੱਜ ਟ੍ਰੇਲ ਤੇ ਚਲਾ ਕੇ ਵਾਹਵਾ ਲਿਬੜ ਗਈਆਂ ਲੱਤਾਂ ਲੁੱਤਾਂ, ਨਹਾ ਆਈਏ। ਚਲੋ, ਇਹੋ ਜਿਹੇ ਤੂਫਾਨ ਦੇ ਵਿੱਚ ਊਂ ਕੈਂਪਿੰਗ ਕਰਨਾ ਤਾਂ ਥੋੜ੍ਹਾ ਜਿਹਾ ਰਿਸਕੀ ਹੈ, ਪਰ ਆਪਣੇ ਕੋਲੇ ਹੋਰ ਕੋਈ ਚਾਰਾ ਹੈ ਨਹੀਂ ਸੀ, ਕਿਉਂਕਿ ਆਪਾਂ ਬਜਟ ਨਾਲ ਚੱਲ ਰਹੇ ਹਾਂ। ਕੁਕਿੰਗ ਵੀ ਆਪਾਂ ਫਿਰ ਟੈਂਟ ਦੇ ਵਿੱਚ ਹੀ ਕਰਾਂਗੇ, ਕਿਉਂਕਿ ਬਾਹਰ ਹਵਾ ਬਾਹਲੀ ਚੱਲ ਰਹੀ ਹੈ। ਜੇ ਆਪਾਂ ਉਹਦੇ ਵਾਸਤੇ ਸ਼ੀਲਡ ਵੀ ਲਾਵਾਂਗੇ ਤਾਂ ਉਹ ਵੀ ਉੱਡ ਜਾਊਗੀ। ਤਾਂ ਕਰਕੇ ਫਿਰ ਆਪਾਂ ਇੱਥੇ ਹਵਾ ਨਹੀਂ ਹੈਗੀ ਟੈਂਟ ਦੇ ਵਿੱਚ, ਆਪਾਂ ਇੱਥੇ ਹੀ ਕੁਕਿੰਗ ਕਰਾਂਗੇ। ਪਰ ਟੈਂਟ ਦੇ ਵਿੱਚ ਜਦੋਂ ਵੀ ਕੁਕਿੰਗ ਕਰਨੀ ਹੈ, ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਜੇ ਮਾੜਾ ਮੋਟਾ ਵੀ ਇੱਧਰ ਉੱਧਰ ਹਿੱਲ ਗਿਆ ਤਾਂ ਸਾਰੇ ਟੈਂਟ ਨੂੰ ਅੱਗ ਚੜ੍ਹ ਜਾਣੀ ਹੈ। ਤਾਂ ਕਰਕੇ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਆਪਾਂ ਲੱਗੇ ਹਾਂ ਜੀ ਸੌਣ। ਅਜੇ ਤੱਕ ਹਨੇਰੀ ਚੱਲੀ ਜਾਂਦੀ ਆ, ਮੀਂਹ ਤਾਂ ਆਇਆ ਨਹੀਂ, ਪਰ ਹਨੇਰੀ ਆਥਣ ਵਾਂਗੂ ਹੀ ਹੈ, ਪੂਰੀ ਤੇਜ਼ ਹੈ। ਸਵੇਰੇ ਦੱਸਦੇ ਹਾਂ ਵੀ ਕੀ ਹੋਇਆ ਰਾਤ ਨੂੰ। ਓਕੇ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਆਹ ਬੰਦੋਬਸਤ ਕੀਤਾ ਸੀਗਾ, ਕਿਉਂਕਿ ਚੱਪਲਾਂ ਆਪਾਂ ਆਹ ਟਾਰਪ ਦੇ ਥੱਲੇ ਦਿੱਤੀਆਂ ਹੋਈਆਂ ਵੀ ਇਹ ਐਂ ਚੱਕੀ ਜਾਵੇ, ਜੋ ਕਿ ਪਾਣੀ ਥੱਲੋਂ ਦੀ ਨਾ ਆਵੇ ਟੈਂਟ ਦੇ ਵਿੱਚ। ਤੇ ਸਾਈਡਾਂ ਤੇ ਲਾਈਆਂ ਹੋਈਆਂ, ਟਾਰਪ ਨੂੰ ਥੱਲੋਂ ਐਂ ਚੱਕਿਆ ਹੋਇਆ। ਤੇ ਇੱਧਰ ਆਹ ਨਾਲ ਲੱਗਦਾ ਸੀ ਟੈਂਟ ਦੇ, ਫਿਰ ਆਪਾਂ ਜੁਗਾੜ ਕੀਤਾ ਇਹਦਾ ਵੀ ਇੱਕ, ਉਹ ਸਵੇਰੇ ਦਿਖਾਵਾਂਗੇ ਤੁਹਾਨੂੰ।